ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਟੌਪ ਦੀ ਔਸਰ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂ, ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਗਗਨਦੀਪ ਸਿੰਘ ਜੀ, ਪਿੰਡ ਸੇਲਵਰਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਪੈਂਦੀ ਜੀ ਆਪਾਂ ਨੂੰ।
ਹੂੰ ਠੀਕ ਹੈ ਬਾਈ। ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਜੀ ਇੱਕ ਤਾਂ ਗੁੰਮਟੀ ਰਹਿ ਜਾਂਦਾ ਜੀ ਇੱਧਰ, ਇੱਧਰ ਸਿਧਾਣੀ ਰਹਿ ਜਾਂਦਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਸਤਾਨਵੇਂ ਅੱਠ ਉੱਨੀ ਜੀ ਇਕਿਆਸੀ ਜ਼ੀਰੋ ਚੁਰਾਸੀ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇ ਨੇ ਕਿੰਨੀ ਕੁ ਉਮਰ ਆ ਜੀ?
ਇਹ ਡਾਕਟਰ ਦੋ ਸਾਲ ਤੋਂ ਘੱਟ ਆ ਜੀ।
ਦੋ ਸਾਲ ਤੋਂ ਘੱਟ ਆ। ਕਿਹੜੇ ਟੀਕੇ ਦੀ ਆ ਬਾਈ?
ਹਾਂਜੀ, ਇਹ ਟੀਕਾ ਤਾਂ ਵੈਸੇ ਯਾਦ ਨਹੀਂ ਜੀ ਆਪਣੇ।
ਓਕੇ, ਠੀਕ ਆ, ਠੀਕ ਆ ਬਾਈ, ਸਹੀ ਆ ਬਾਈ।
ਹਾਂ, ਫਿਰ ਆਪਾਂ ਇਹਦਾ ਮਤਲਬ ਕੁਛ ਕਹਿੰਦੇ ਨਹੀਂ ਜੀ, ਆਪਣੇ ਜੋ ਯਾਦ ਹੀ ਨਹੀਂ ਟੀਕਾ ਨਾ ਜੀ। ਹਾਂਜੀ, ਇਹਦਾ ਚੌਦਾਂ ਲੀਟਰ ਸੀਗਾ ਜੀ, ਮਾਂ ਆਪਾਂ ਵੇਚਤੀ ਸੀਗੀ ਜੀ ਤੀਜੇ ਸੂਏ।
ਕਿੰਨਾ ਕੁ ਰਿਕਾਰਡ ਹੈ ਇਹਦੀ ਮਾਂ ਦਾ ਬਾਈ? ਓਕੇ ਬਾਈ, ਚੌਦਾਂ ਲੀਟਰ ਦੀ ਮਾਂ ਦਾ ਰਿਕਾਰਡ ਆ।
ਹਾਂਜੀ ਹਾਂ,
ਫੇਸ ਬੜਾ ਚੰਗਾ, ਸਿੰਗ ਬੜਾ ਚੰਗਾ, ਨਾਲੋਂ ਨਾਲੋਂ ਹੀ ਮੋੜਿਆ ਵਾ ਬਾਈ। ਫੇਸ ਦੀ ਬਿਊਟੀ ਕਮਾਲ ਆ, ਕੱਦ ਬਰੀਡ ਓਕੇ ਆ, ਮਾਂ ਦਾ ਰਿਕਾਰਡ ਬਹੁਤ ਚੰਗਾ। ਝੋਲੀ ਕਿਵੇਂ ਆ ਬਾਈ?
ਝੋਲੀ ਬਹੁਤ ਸੋਹਣੀ ਹੈ ਡਾਕਟਰ ਸਾਹਿਬ।
ਝੋਲੀ ਨੇੜੇ ਤੋਂ ਚੈੱਕ ਕਰਵਾਨੇ, ਚਾਰ ਹੀ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਥਣ। ਖੋਲ ਦੇ ਮਾੜੀ, ਤੋੜ ਕੇ ਦਿਖਾ ਦਈਏ। ਬਰੀਡ ਇੱਕ ਨੰਬਰ ਆ, ਕੱਦ ਚੰਗਾ ਗਾ, ਛੇਤੀ ਸੀਮਨ ਲੈ ਲੂ ਹਨਾ ਬਾਈ, ਜਿਹੜੇ ਹਿਸਾਬ ਨਾਲ ਗਰੋਥ ਆ ਨਾ।
ਹਾਂਜੀ ਹਾਂ ਡਾਕਟਰ ਸਾਹਿਬ, ਦੋ ਕੁ ਮਹੀਨਿਆਂ ਤੱਕ ਬਸ ਦੋ ਢਾਈ ਮਹੀਨਿਆਂ ਤੱਕ ਲੈ ਲੂਗੀ।
ਹਾਂ, ਥੋੜੀ ਜਿਹੀ ਸੇਵਾ ਭਾਲਦੀ ਆ, ਛੇਤੀ ਕਰਮ ਵਾਲੀ ਨੇ ਸੀਮਨ ਲੈ ਲੈਣਾ। ਝੋਟੀ ਤਿਆਰ ਆ, ਤੋਰਾ ਬਰੀਡ ਤੇ ਸਿੰਗ ਸੁੰਗ ਇੱਕ ਨੰਬਰ ਆ ਕਰਮ ਵਾਲੀ ਦਾ, ਕਿਆ ਬਾਤ ਆ।
ਅੰਦਰ ਪਸ਼ੂਆਂ ਦਾ ਕਰਕੇ ਵਾਲਾ ਕਰਦੀ ਹੈ ਜੀ।
ਹੂੰ ਇੱਧਰ ਹੀ ਲਿਆ ਬਾਈ, ਬਾਹਰ ਹੀ ਮੰਨਦੇ। ਤੇ ਕੀ ਮੁੱਲ ਜਾਇਜ਼ ਆ?
ਮੁੱਲ ਆਪਣਾ ਸਾਹਿਬ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ।
ਹਾਂ, ਮੁੱਲ ਜਮਾਂ ਜਾਇਜ਼ ਹੋਊਗਾ ਜੀ।
ਓਕੇ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਮੁੱਲ ਜਮਾ ਜਾਇਜ਼ ਹੋਊਗਾ, ਝੋਟੀ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਊਗਾ। ਫੇਸ ਦੀ ਬਿਊਟੀ ਦੇਖੋ ਬਾਈ, ਸਿੰਗ ਸੁੰਗ ਪੂਰਾ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ ਹਾਂ, ਪਤਲੇ ਸਿੰਗ ਦੀ ਹੈ ਜੀ ਜਮਾਂ।
ਪਤਲੇ ਸਿੰਗ ਦੀ ਆਊਗੀ ਹਨਾ। ਹਾਂ, ਦੁੱਧ ਵਾਲੀ ਨਿਸ਼ਾਨੀ ਆ, ਪਤਲੇ ਸਿੰਗ ਦੀ ਆ, ਕੱਦ ਬਰੀਡ ਓਕੇ ਆ ਬਾਈ। ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਸੁਭਾਅ ਵੀ ਬਹੁਤ ਠੰਡਾ ਹਨਾ ਬਾਈ।
ਹਾਂਜੀ ਹਾਂ ਹਾਂ ਡਾਕਟਰ ਸਾਹਿਬ, ਇਹਦਾ ਪਸ਼ੂਆਂ ਦਾ ਕਰਕੇ ਥੋੜਾ ਕਰੀ ਜਾਂਦੀ ਹੈ, ਵਿੱਚ ਸੀ ਨਾ ਉਹਨਾਂ ਦੀ।
ਹੂੰ ਸਹੀ ਹੈ ਬਾਈ, ਸਹੀ ਹੈ, ਧੰਨਵਾਦ।